ਆਪਾਂ ਜਾ ਰਹੇ ਹਾਂ ਪਿੰਡ ਵਰਪਾਲ। ਵਰਪਾਲ ਪਿੰਡ ਹੈਰੀ ਵੀਰ ਨੇ ਫੋਨ ਕੀਤਾ ਆਪਾਂ ਨੂੰ ਫੇਸਬੁੱਕ ਤੋਂ ਨੰਬਰ ਲੈ ਕੇ, ਤੇ ਕਹਿੰਦਾ ਆਪਣੇ ਕੋਲ ਨਾ Mitshubushi ਕੰਪਨੀ ਦਾ AC ਲੱਗਿਆ ਤੇ ਕੂਲਿੰਗ ਸਹੀ ਤਰੀਕੇ ਨਾਲ ਕਰ ਨਹੀਂ ਰਿਹਾ ਹੈਗਾ, ਤੇ ਇੱਕ ਵਾਰੀ ਆਣ ਕੇ ਤੁਸੀਂ ਚੈੱਕ ਕਰੋ, ਜੋ ਵੀ ਤੁਹਾਡਾ ਖਰਚਾ ਹੋਏਗਾ ਆਪਾਂ ਦੇਣਦਾਰ ਆ, ਪਰ AC ਮੇਰਾ ਸਹੀ ਚੱਲਣਾ ਚਾਹੀਦਾ। ਹੁਣ ਜਾ ਕੇ ਵੇਖਦੇ ਆ ਹੈਰੀ ਵੀਰ ਦੇ AC ਨੂੰ ਕੀ ਪ੍ਰੋਬਲਮ ਹੈ। ਬਣੇ ਰਿਹਾ ਜੀ ਆਪਣੀ ਇਸ ਵੀਡੀਓ ਦੇ ਨਾਲ।
ਪਹੁੰਚ ਚੁੱਕੇ ਆ ਰੂਮ ਦੇ ਵਿੱਚ ਤੇ AC ਚੱਲ ਰਿਹਾ ਹੈਗਾ। AC ਦੀ ਹਵਾ ਦਾ ਫਲੋ ਨਾ ਕੋਈ ਖਾਸ ਨਜ਼ਰ ਨਹੀਂ ਆ ਰਿਹਾ। ਜਿੰਨਾ ਵੱਡਾ AC ਹੈ ਤੇ ਜਿੰਨਾ ਛੋਟਾ ਰੂਮ ਹੈ ਨਾ, ਇੱਥੇ ਤਾਂ ਬਰਫ਼ ਜੰਮ ਜਾਣੀ ਚਾਹੀਦੀ ਹੈ, ਕੂਲਿੰਗ ਪੂਰੀ ਧੱਕੜ ਹੋਣੀ ਚਾਹੀਦੀ। ਉੱਪਰ ਵਾਲਾ ਕਵਰ ਜਿਹੜਾ ਉਤਾਰ ਕੇ ਆਪਾਂ ਚੈੱਕ ਕਰ ਰਹੇ ਹਾਂ, ਜਾਲੀਆਂ ਦੇਖੀਆਂ, ਜਾਲੀਆਂ ਤਾਂ ਗੰਦੀਆਂ ਨਹੀਂ, ਪਰ ਹੇਠਲੇ ਬੰਨੇ ਜਿਹੜੀ ਡਸਟ ਤੁਸੀਂ ਵੇਖੋ, ਡਸਟ ਜਿਹੜੀ ਹੈ ਨਾ ਅੰਦਰਲੇ ਬੰਨੇ ਪੱਕੇ ਤੌਰ ਤੇ ਜੰਮ ਚੁੱਕੀ ਹੈ। ਇੰਡੋਰ ਯੂਨਿਟ ਦਾ ਸਾਰਾ ਕਵਰ ਉਤਾਰ ਦਿੱਤਾ ਤੇ ਸਾਰੇ ਤੇ ਜਿਹੜੀ ਡਸਟ ਹੈ ਨਾ ਬਿਲਕੁਲ ਸੁੱਕੀ ਸੁੱਕੀ ਜੰਮੀ ਹੋਈ ਹੈ, ਤੇ ਇਹਨੂੰ ਆਪਾਂ ਨੂੰ ਖੋਲ੍ਹਣਾ ਹੀ ਪੈਣਾ ਤਾਂ ਜੋ ਹਵਾ ਦੀ ਪੂਰੀ ਸੈਟਿੰਗ ਹੋ ਸਕੇ ਤੇ AC cooling ਕਰਨ ਲੱਗ ਪਏ। ਆਊਟਡੋਰ ਦੇ ਕੋਲ ਪਹੁੰਚੇ ਹਾਂ ਤੇ ਆਊਟਡੋਰ ਦੇ ਵਿੱਚੋਂ ਹੀਟ ਵੀ ਆ ਰਹੀ ਹੈਗੀ ਆ, ਜਿਹਦਾ ਮਤਲਬ ਗੈਸ ਦੀ ਪ੍ਰੋਬਲਮ ਨਹੀਂ ਆਪਾਂ ਨੂੰ ਨਜ਼ਰ ਆਈ। ਤੇ ਹੁਣ ਆਪਾਂ ਇਹਦਾ ਸਾਈਡ ਵਾਲਾ ਕਵਰ ਉਤਾਰ ਕੇ ਤੇ ਗੈਸ ਨੂੰ ਕਰ ਰਹੇ ਹਾਂ ਸਟੋਰ। ਪਰ ਇਧਰਲੇ ਬੰਨੇ ਜਿਹੜੀਆਂ ਪਾਈਪਾਂ ਨੇ ਨਾ, ਉਹ ਕਾਫੀ ਡੇਂਜਰ ਏਰੀਆ ਦੇ ਵਿੱਚੋਂ ਨਿਕਲੀਆਂ। ਥੱਲੇ ਬੰਨੇ ਸ਼ੈੱਡ ਹੈਗਾ, ਸਪੋਰਟ ਵੀ ਕੋਈ ਖਾਸ ਨਹੀਂ ਹੈਗੀ, ਤੇ ਇਹਨਾਂ ਸਲੈਬਾਂ ਦੇ ਉੱਪਰ ਖੜ੍ਹ ਕੇ ਆਪਾਂ ਨੂੰ ਇਹਨਾਂ ਦੇ ਫਲੇਅਰ ਨਟ ਖੋਲ੍ਹਣੇ ਪੈਣੇ ਆ।
ਗੈਸ ਸਟੋਰ ਹੋ ਚੁੱਕੀ ਹੈ ਆਪਣੀ। ਹੁਣ ਥੱਲੇ ਜਾ ਕੇ ਇੰਡੋਰ ਦੀਆਂ ਤਾਰਾਂ ਜਿਹੜੀਆਂ ਉਹ ਅਲੱਗ ਕਰਾਂਗੇ, ਫਿਰ ਉੱਤੇ ਆਵਾਂਗੇ।
ਸ਼ੈੱਡ ਵਾਲੀਆਂ ਸਲੇਟਾਂ ਦੇ ਉੱਪਰ ਬੈਠ ਕੇ ਆਪਾਂ ਫਲੇਅਰ ਨਟ ਖੋਲ੍ਹ ਰਹੇ ਹੈਗੇ ਆ, ਪਰ ਥੋੜ੍ਹੀ ਜਿਹੀ ਸਾਨੂੰ ਇਹ ਸੁਖਿਆਈ ਕਿ ਹੇਠਲੇ ਬੰਨੇ ਇੱਕ ਨਾ ਗਾਡਰ ਲੱਗਦਾ, ਉਹਦਾ ਆਪਾਂ ਸਪੋਰਟ ਲਈ ਹੋਈ ਹੈ। ਤੇ ਇਧਰਲੇ ਬੰਨੇ ਤੁਸੀਂ ਹੋਲ ਵੇਖੋ, ਕਿੰਨਾ ਖੁੱਲ੍ਹਾ ਹੋਲ ਛੱਡਿਆ ਗਿਆ ਵੀ ਇਹਦੇ ਵਿੱਚੋਂ ਕੁਛ ਵੀ ਕਾਕਰੋਚ, ਕਿਰਲੀਆਂ, ਸੱਪ ਵਗੈਰਾ ਜਾਂ ਆਲ੍ਹਣੇ ਵੀ ਲੱਗ ਸਕਦੇ ਆ। ਇਹਨਾਂ ਚੀਜ਼ਾਂ ਦਾ ਹਮੇਸ਼ਾ ਧਿਆਨ ਰੱਖਿਆ ਕਰੋ, ਇਹ ਵਾਲੇ ਹੋਲ ਜਿਹੜੇ ਨਾ ਉਹ ਬੰਦ ਕਰਵਾ ਲਿਆ ਕਰੋ ਜਦੋਂ AC ਦੀ ਫਿਟਿੰਗ ਹੋ ਜਾਂਦੀ। ਤੇ ਹੁਣ ਆਪਾਂ ਪਹੁੰਚੇ ਇੰਡੋਰ ਯੂਨਿਟ ਦੇ ਕੋਲ, ਤੇ ਇੰਡੋਰ ਯੂਨਿਟ ਨੂੰ ਆਪਾਂ ਪਲੇਟ ਦੇ ਨਾਲੋਂ ਵੱਖਰਾ ਕਰਕੇ ਥੱਲੇ ਲੈ ਕੇ ਜਾਵਾਂਗੇ, ਜਿੱਥੇ ਇਹਨੂੰ ਆਪਾਂ ਵਾਸ਼ ਕਰਨਾ। AC ਨੂੰ ਲੈ ਕੇ ਆ ਗਏ ਹਾਂ, ਬਾਹਰਲੇ ਬੰਨੇ ਬਣਿਆ ਹੋਇਆ ਚੁਬੱਚਾ, ਜਿੱਥੇ ਪਾਣੀ ਦਾ ਵੀ ਪ੍ਰਬੰਧ ਹੈ ਤੇ ਲਾਈਟ ਦੀ ਵੀ ਪ੍ਰਬੰਧ ਹੈ। ਇਹਦੇ ਕੱਲੇ ਕੱਲੇ ਪਾਰਟ ਨੂੰ ਹੁਣ ਚੰਗੀ ਤਰ੍ਹਾਂ ਖੋਲ੍ਹਾਂਗੇ। ਸਾਰੇ ਸਕਰੂ ਖੋਲ੍ਹਣ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਕੈਬਨਿਟ ਦੇ ਵਿੱਚੋਂ ਇੰਡੋਰ ਕੋਇਲ ਜਿਹੜਾ ਉਹ ਬਾਹਰ ਕੱਢ ਲਿਆ। ਤੁਸੀਂ ਵੇਖੋ ਆਹ ਕੋਇਲ ਦੇ ਵਿੱਚ ਡਸਟ ਕਿੰਨੀ ਜ਼ਿਆਦਾ ਫਸ ਚੁੱਕੀ ਹੈਗੀ ਆ, ਤਾਂ ਕਰਕੇ AC ਦੀ ਕੂਲਿੰਗ ਤੇ ਬਹੁਤ ਜ਼ਿਆਦਾ ਇਸ ਚੀਜ਼ ਦਾ ਅਸਰ ਪੈ ਰਿਹਾ ਸੀ। ਇੰਡੋਰ ਯੂਨਿਟ ਦੇ ਕੋਇਲ ਤੋਂ ਲੱਗ ਕੇ ਕੱਲੇ ਕੱਲੇ ਪਾਰਟ ਨੂੰ ਆਪਾਂ ਚੰਗੀ ਤਰ੍ਹਾਂ ਸਰਵਿਸ ਕਰਾਂਗੇ, ਤਾਂ ਜੋ ਜਿਹੜੀ ਬਣੀ ਇਹਦੇ ਵਿੱਚ ਮਿੱਟੀ ਹੈ ਨਾ, ਜੰਗਾਲ ਬਣ ਰਿਹਾ ਸੀ, ਉਹ ਚੰਗੀ ਤਰ੍ਹਾਂ ਇਹਦੇ ਵਿੱਚੋਂ ਨਿਕਲ ਜਾਵੇ।
ਏਸੀ ਦੇ ਨਾ ਸਾਰੇ ਪਾਰਟ ਆਪਾਂ ਚੰਗੀ ਤਰ੍ਹਾਂ ਕਲੀਨ ਕਰਕੇ, ਸੁਕਾ ਕੇ ਤੇ ਹੁਣ ਉਹਨਾਂ ਦੀ ਉਸੇ ਤਰ੍ਹਾਂ ਹੀ ਆਪਾਂ ਫਿਟਿੰਗ ਕਰ ਰਹੇ ਹਾਂ ਜਿਸ ਤਰ੍ਹਾਂ ਆਪਾਂ ਖੋਲ੍ਹੇ ਸੀ। ਜਰਾ ਗੌਰ ਨਾਲ ਵੇਖੋ, ਇਹ ਉਹੀ ਏਸੀ ਨਾ ਜਿਹਦੀ ਆਪਾਂ ਸਰਵਿਸ ਕੀਤੀ ਹੈ, ਕਿੰਨਾ ਗੋਰਾ ਚਿੱਟਾ ਨਿਕਲ ਆਇਆ। ਇਹ ਪੂਰੀ ਤਸੱਲੀ ਨਾਲ ਕੰਮ ਕਰ ਦਿੱਤਾ ਤੇ ਹੁਣ ਆਪਾਂ ਇਸੇ ਇਨਡੋਰ ਨੂੰ ਉਸੇ ਪਲੇਟ ਤੇ ਲਿਜਾ ਕੇ ਫਿੱਟ ਕਰ ਦਿੰਦੇ ਹਾਂ।
ਇਹਦਾ ਕੰਮ ਕੰਪਲੀਟ ਕਰਕੇ ਤੇ ਫਿਰ ਹੁਣ ਆਪਾਂ ਪਹੁੰਚੇ ਇੱਕ ਵਾਰੀ ਉੱਪਰ। ਇੱਥੇ ਕੱਸਾਂਗੇ ਇਹਦੇ ਫਲੇਅਰ ਨਟ। ਫਲੇਅਰ ਨਟ ਦਾ ਤਾਂ ਬਹੁਤ ਜ਼ਿਆਦਾ ਰਿਸਕ ਹੈ, ਕਿਉਂਕਿ ਸ਼ੈੱਡ ਦੇ ਥੱਲੇ ਸਪੋਰਟ ਇਹੀ ਹੈ, ਹੋਰ ਕਿਸੇ ਬੰਨੇ ਸਪੋਰਟ ਨਹੀਂ ਹੈਗੀ। ਇੱਧਰਲੇ ਬੰਨੇ ਨਾਲ ਆਪਾਂ ਵੈਕਿਊਮ ਕਰਾ ਲਾਂਗੇ ਤੇ ਨਾਲ ਦੀ ਨਾਲ ਇਹਦੀ ਸਰਵਿਸ ਕਰਦੇ ਜਾਵਾਂਗੇ। ਆਹ ਖੋਲ੍ਹ ਦੇ ਫਰੰਟ ਵਾਲਾ, ਆਹ ਸਾਰਾ ਖੋਲ੍ਹ ਦੇ, ਸੌਖਾ ਹੋ ਜਾਣਾ। ਖੁੱਲ੍ਹਾ ਹੀ ਛੱਡ ਗਿਆ।
ਮੈਂ ਕਿਹਾ ਬਾਅਦ ਚ ਉਹਦੇ ਨਾਲ ਬਦਲਿਆ।
ਮੋਟਰ ਚੱਕ ਕੇ ਆਪਾਂ ਸਾਈਡ ਤੇ ਕਰ ਲਈ ਆ। ਆਹ ਕਪੈਸਿਟਰ ਬਦਲਿਆ ਸੀ ਕਿਸੇ ਨੇ, ਉਹਨੂੰ ਟਾਈ ਟੂਈ ਕੋਈ ਨਹੀਂ ਲਾਈ, ਉਹ ਆਪਾਂ ਇਹਦੀ ਟਾਈ ਵੀ ਲਾ ਲਾਂਗੇ। ਮੋਟਰ ਸਾਈਡ ਤੇ ਕਰਨ ਨਾਲ ਨਾ ਸਪੇਸ ਬਹੁਤ ਜ਼ਿਆਦਾ ਬਣ ਜਾਂਦੀ ਤੇ ਕੋਇਲ ਦੀ ਸਫਾਈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦੀ। ਆਹ ਕਵਰ ਵੀ ਇਹਦਾ ਇੱਥੇ ਰੱਖਤਾ, Mitshubushi master slim.
ਹੁਣ ਆਪਾਂ ਆਊਟਡੋਰ ਦੀ ਚੰਗੀ ਤਰ੍ਹਾਂ ਸਰਵਿਸ ਕਰ ਰਹੇ ਹੈਗੇ ਆ ਤੇ ਇੱਕ ਮੇਰੇ ਵੀਰਾਂ ਨੂੰ ਬੇਨਤੀ ਕਰਦੇ ਆ ਕਿ ਜਿਹੜੇ ਵੀਰ ਆਪਣੇ ਵੀਡੀਓ ਤੇ ਕਮੈਂਟ ਕਰਦੇ ਨਾ ਬਾਈ, ਥੋੜ੍ਹਾ ਜਿਹਾ ਨਾ ਡਿਟੇਲ ਦੇ ਵਿੱਚ ਕਰ ਦਿਆ ਕਰੋ। ਇੱਕ ਆਪਣੇ ਵੀਰ ਨੇ, ਲਖਵਿੰਦਰ ਕੁਮਾਰ ਨੇ ਕਮੈਂਟ ਕੀਤਾ ਸੀ ਤੇ ਉਹ ਕਹਿੰਦਾ, ਬਾਈ ਮੈਂ ਤੁਹਾਨੂੰ ਨਹੀਂ ਸੀ ਕਿਹਾ, ਮੈਂ ਉਹਨਾਂ ਨੂੰ ਕਿਹਾ ਵੀ ਜਿਹੜੇ ਤੁਹਾਡੀਆਂ ਲੱਤਾਂ ਖਿੱਚਦੇ ਆ। ਬਾਈ ਜੀ ਪਤਾ ਕੀ, ਕਲੀਅਰ ਹੋ ਜਾਂਦਾ ਨਾ ਤਾਂ ਫਿਰ ਆਪਾਂ ਨੂੰ ਦਿੱਕਤ ਨਹੀਂ ਸੀ ਆਉਂਦੀ ਉਹ ਸਟੋਰੀ ਦੇ ਵਿੱਚ ਲਗਾਉਣ ਦੀ। ਪਰ ਮੇਰੇ ਵੀਰ ਜਿਹੜੇ ਵੀ ਕਮੈਂਟ ਕਰਦੇ, ਕਲੀਅਰ ਕਰਕੇ ਕਮੈਂਟ ਕਰਿਆ ਕਰੋ। ਬਾਕੀ ਮੇਰੇ ਵੀਰਾਂ ਦਾ ਬਹੁਤ ਜ਼ਿਆਦਾ ਆਪਾਂ ਨੂੰ ਸਾਥ ਮਿਲ ਰਿਹਾ ਤੇ ਤੁਹਾਡੇ ਪਿਆਰ ਦੇ ਸਦਕਾ ਹੀ ਆਪਾਂ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾਉਂਦੇ ਰਵਾਂਗੇ। ਪਹਿਲਾਂ ਨਾ ਆਪਾਂ ਇੱਕ ਵੀਡੀਓ ਪਾਈ ਸੀ ਜਿਹਦੇ ਹੇਠਲੇ ਬੰਨੇ ਸੁਰਾਖ ਕੋਈ ਨਹੀਂ ਸੀ ਛੱਡਿਆ, ਕੰਪਰੈਸ਼ਰ ਦੇ ਥੱਲੇ ਪਾਣੀ ਖੜਦਾ ਸੀ। ਇਹ ਬ੍ਰਾਂਡਡ ਕੰਪਨੀ ਨੇ ਨਾ ਬਹੁਤ ਸਾਰੇ ਸੁਰਾਖ ਦਿੱਤੇ ਹੋਏ ਵੀ ਪਾਣੀ ਜਿਹੜਾ ਵੇਸਟ ਨਾ ਖੜੇ, ਤੇ ਟਰੇ ਵੇਖੋ ਕਿੱਡੇ ਵਧੀਆ ਤਰੀਕੇ ਨਾਲ ਬਣਾਈ ਗਈ ਹੈ। ਸਰਵਿਸ ਤੇ ਵੈਕਿਊਮ ਵਾਲਾ ਕੰਮ ਕੰਪਲੀਟ ਕਰਨ ਤੋਂ ਬਾਅਦ ਦੇ ਵਿੱਚ ਹੁਣ ਆਪਾਂ ਗੈਸ ਨੂੰ ਅਨਲੌਕ ਕਰ ਦਿੱਤਾ ਤੇ ਲੀਕੇਜ ਇਹਦੀ ਚੈੱਕ ਕਰ ਰਹੇ ਹਾਂ ਤੇ ਉੱਪਰ ਵਾਲੇ ਦੇ ਟੌਪ ਕਵਰ ਵੀ ਲਗਾ ਦੇਵਾਂਗੇ। ਏਸੀ ਦੀ ਸਰਵਿਸ ਵਾਲਾ ਕੰਮ ਕੰਪਲੀਟ ਤੇ ਹੁਣ ਆਪਾਂ ਥੱਲੇ ਪਹੁੰਚੇ ਤੇ ਏਸੀ ਨੂੰ ਕਰ ਦਿੱਤਾ ਔਨ। ਹਵਾ ਬਿਲਕੁਲ ਓਕੇ ਆ ਰਹੀ ਆ। ਜੇਕਰ ਇਹ ਤੁਹਾਨੂੰ ਵੀਡੀਓ ਪਸੰਦ ਆਈ ਹੈ ਤੇ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਇੱਕ ਪਿਆਰਾ ਜਿਹਾ ਕਮੈਂਟ ਕਰ ਦੇਣਾ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।